ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Sach Di Khoj with Baldev Singh M A ਤੇ। ਮੈਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਰਾਗਮਾਲਾ ਉੱਪਰ। ਬਹੁਤ ਸਾਰੇ ਮੇਰੇ ਵੀਰਾਂ ਭੈਣਾਂ ਦੇ ਸਵਾਲ ਆਏ। ਕੁਝ ਵੀਰ ਭੈਣ ਮੇਰੇ ਵਿਚਾਰ ਨਾਲ ਸਹਿਮਤ ਨਹੀਂ ਸਨ। ਉਹਨਾਂ ਦੇ ਵਿਚਾਰ ਜਾਂ ਇੰਜ ਕਹਿ ਲਵੋ, ਉਹ ਪੱਕੇ ਤੌਰ ਤੇ ਮੰਨਦੇ ਨੇ ਕਿ ਰਾਗਮਾਲਾ ਗੁਰਬਾਣੀ ਹੈ। ਉਹ ਕਹਿੰਦੇ ਨੇ ਪੰਚਮ ਪਾਤਸ਼ਾਹ ਨੇ ਲਿਖੀ ਹੋਈ ਹੈ, ਹਾਲਾਂਕਿ ਕੋਈ ਨਿਸ਼ਾਨ ਨਹੀਂ ਹੈ, ਨਾ ਨਾਨਕ ਸ਼ਬਦ ਹੈ, ਮੋਹਰ ਸ਼ਬਦ, ਨਾ ਹੀ ਮਹੱਲਾ ਪੰਜਵਾਂ ਲਿਖਿਆ ਹੋਇਆ, ਪਰ ਜ਼ਬਰਦਸਤੀ। ਉਹ ਮੈਂ ਇੱਕ ਵਿਚਾਰ ਪੇਸ਼ ਕੀਤੀ ਸੀ ਕਿ ਇਹ ਜਿਹੜੀ ਰਾਗਮਾਲਾ ਹੈ, ਰਾਗਮਾਲਾ ਵਾਲੀ ਕਹਾਣੀ ਮਾਧਵਾ ਨਾਲ ਕਾਮ ਕੰਦਲਾ ਜਿਹੜਾ ਕਿੱਸਾ, ਪਿਆਰ ਕਿੱਸਾ, ਉਹਦਾ ਇੱਕ ਹਿੱਸਾ ਹੈ। ਮੈਂ ਗਲਤੀ ਨਾਲ ਉੱਥੇ ਇਹ ਕਹਿ ਦਿੱਤਾ ਸੀ ਕਿ ਰਾਗਮਾਲਾ ਚਰਿੱਤਰ ਨੰਬਰ ਇਕਾਨਵੇਂ ਜਿਹੜਾ ਬਚਿੱਤਰ ਨਾਟਕ ਵਿੱਚ ਲਿਖਿਆ ਹੋਇਆ, ਉਹਦੇ ਵਿੱਚ ਲਿਖੀ ਹੋਈ ਹੈ। ਅਸਲ ਵਿੱਚ ਸੱਚਾਈ ਇਹ ਹੈ ਕਿ ਚਰਿੱਤਰ ਨੰਬਰ ਇਕਾਨਵੇਂ ਦੇ ਵਿੱਚ ਮਾਧਵ ਨਾਲ ਕਾਮ ਕੰਦਲਾ ਵਾਲੀ ਕਹਾਣੀ ਪੂਰੇ ਰੂਪ ਵਿੱਚ ਲਿਖੀ ਹੋਈ ਹੈ। ਉਹ ਅੱਜ ਮੈਂ ਵਿਚਾਰ ਪੇਸ਼ ਕਰਾਂਗਾ ਕਿ ਕਿਵੇਂ ਸਿੱਖ ਧਰਮ ਨੂੰ ਖਤਮ ਕਰਨ ਵਾਲੇ ਜਿੱਥੋਂ ਵੀ ਉਹਨਾਂ ਨੂੰ ਕੋਈ ਕਹਾਣੀ ਮਿਲਦੀ ਹੈ, ਝੂਠੀ, ਸੱਚੀ, ਗੱਪੀ, ਉਹ ਲਿਖ ਕੇ ਗ੍ਰੰਥ ਵਿੱਚ ਔਰ ਉਹਦੇ ਵਿੱਚ ਕਿਸੇ ਗੁਰੂ ਸਾਹਿਬ ਦਾ ਜਾਂ ਮਹਾਨ ਸਿੱਖ ਦਾ ਨਾਮ ਲਿਖ ਦਿੰਦੇ ਆ ਕਿ ਇਹ ਵਚਨ ਫਲਾਨੇ ਸਿੱਖ ਦੇ ਨੇ। ਔਰ ਚਰਿੱਤਰ ਨੰਬਰ ਇਕਾਨਵੇਂ ਚਰਿਤਰੋਪਾਖਿਆਨ ਦੇ ਚਾਰ ਸੌ ਚਾਰ ਚਰਿੱਤਰਾਂ ਦਾ ਹਿੱਸਾ ਹੈ। ਅੱਜ ਅਸੀਂ ਵਿਚਾਰ ਆਪਣੀ ਚਰਿੱਤਰ ਨੰਬਰ ਇਕਾਨਵੇਂ ਤੋਂ ਸ਼ੁਰੂ ਕਰਨੀ ਆ। ਉਹਦੇ ਵਿੱਚ ਸਾਰੀ ਕਹਾਣੀ ਮਾਧਵ ਨਾਲ ਕਾਮ ਕੰਦਲਾ ਦੀ ਲਿਖੀ ਹੋਈ ਹੈ। ਕਹਾਣੀ ਸ਼ੁਰੂ ਹੁੰਦੀ ਹੈ ਕਿ ਇੱਕ ਦੇਸ਼ ਦਾ ਰਾਜਾ ਗੋਬਿੰਦ ਚੰਦ ਔਰ ਉਸ ਦਾ ਦੋਸਤ ਮਾਧਵ ਨਾਲ ਇੱਕ ਬ੍ਰਾਹਮਣ, ਇਹਨਾਂ ਦਾ ਆਪਸ ਵਿੱਚ ਬੜਾ ਪਿਆਰ ਸੀ। ਜਿਹੜਾ ਮਾਧਵ ਨਾਲ ਸੀ ਬ੍ਰਾਹਮਣ, ਇਹ ਸੰਗੀਤ ਸੰਗੀਤ ਦੀ ਦੁਨੀਆ ਵਿੱਚ ਬਹੁਤ ਵੱਡਾ ਵਿਦਵਾਨ ਸੀ। ਇਸ ਨੂੰ ਕਾਮ ਉਪਜਾਊ ਸੰਗੀਤ ਵੀ ਆਉਂਦਾ ਸੀ, ਵਿਆਕਰਨ ਵਿੱਚ ਪੱਕਾ ਸੀ। ਇਸ ਦੇ ਸੰਗੀਤ ਵਿੱਚ ਇਤਨੀ ਖਿੱਚ ਸੀ ਕਿ ਇਹ ਔਰਤਾਂ ਨੂੰ ਆਪਣੇ ਵੱਲ ਖਿੱਚ ਲੈਂਦਾ ਸੀ ਔਰ ਉਹਨਾਂ ਨਾਲ ਸੰਬੰਧ ਬਣਾਉਂਦਾ ਸੀ।
ਅਜਿਹਾ ਹੋਣ ਕਰਕੇ ਜੋ ਗੋਬਿੰਦ ਚੰਦ ਦੇ ਸ਼ਹਿਰ ਦੇ ਨਿਵਾਸੀ ਸਾਰੇ ਇਕੱਠੇ ਹੋ ਕੇ ਗੋਬਿੰਦ ਚੰਦ ਰਾਜੇ ਕੋਲ ਗਏ, ਕਹਿਣ ਲੱਗੇ ਕਿ ਜਿਹੜਾ ਤੇਰਾ ਦੋਸਤ ਹੈ ਮਾਧਵਾ ਨਲ, ਜਾਂ ਤਾਂ ਇਸ ਨੂੰ ਮਾਰ ਦੇਵੋ ਜਾਂ ਇਸ ਨੂੰ ਰਾਜ ਦਰਬਾਰ ਵਿੱਚੋਂ ਕੱਢ ਦੇਵੋ। ਕਿਉਂ? ਕਿਉਂਕਿ ਇਹ ਬੰਦਾ ਸੰਗੀਤ ਰਾਹੀਂ ਸਾਡੀਆਂ ਔਰਤਾਂ ਨੂੰ ਭਰਮਾਉਂਦਾ ਹੈ। ਔਰ ਇੱਕ ਹੋਰ ਆਪਸ਼ਨ ਉਹਨਾਂ ਦਿੱਤੀ ਆਪਣੇ ਰਾਜੇ ਨੂੰ, ਅਗਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਅਸੀਂ ਇਹ ਸ਼ਹਿਰ ਛੱਡ ਕੇ, ਦੇਸ਼ ਛੱਡ ਕੇ ਚਲੇ ਜਾਵਾਂਗੇ। ਹੁਣ ਰਾਜਾ ਕਿਹਦਾ ਹੁੰਦਾ? ਪਰਜਾ ਦਾ। ਜੇ ਰਾਜ ਦੇ ਵਿੱਚ ਕੋਈ ਪਰਜਾ ਹੀ ਨਹੀਂ, ਰਾਜਾ ਕਿਸ ਕੰਮ? ਇੱਕ ਗੱਲ ਦੱਸ ਦੇਵਾਂ, ਇਹ ਕਾਲਪਨਿਕ ਕਹਾਣੀਆਂ ਨੇ, ਪ੍ਰਸਿੱਧ ਬੜੀਆਂ ਹੋਈਆਂ ਨੇ। ਸੋ ਰਾਜੇ ਨੇ ਸੋਚਿਆ ਕਿ ਜੇ ਤਾਂ ਮੈਂ ਸਿੱਧਾ ਹੀ ਆਪਣੇ ਦੋਸਤ ਮਾਧਵਾ ਨਲ ਨੂੰ ਕੱਢਦਾ ਤਾਂ ਇਹ ਵਿਸ਼ਵਾਸ ਮਿੱਤਰ ਘਾਤ ਹੋਵੇਗਾ, ਜੇ ਮੈਂ ਨਹੀਂ ਕੱਢਦਾ ਤਾਂ ਮੇਰੀ ਪਰਜਾ ਚਲੇ ਜਾਵੇਗੀ। ਉਸਨੇ ਇੱਕ ਇਮਤਿਹਾਨ ਪਾਇਆ, ਇੱਕ ਤਰਕੀਬ ਬਣਾਈ। ਉਸਨੇ ਕਮਲ ਦੇ ਫੁੱਲ ਤੋੜ ਕੇ ਲਿਆਂਦੇ, ਧਰਤੀ ਤੇ ਵਿਛਾ ਦਿੱਤੇ। ਉੱਥੇ ਸਾਰੀਆਂ ਔਰਤਾਂ ਨੂੰ ਸੱਦਿਆ ਗਿਆ ਔਰ ਮਾਧਵ ਨਲ ਨੂੰ ਉੱਥੇ ਆਪਣਾ ਸੰਗੀਤ ਪੇਸ਼ ਕਰਨ ਨੂੰ ਕਿਹਾ, ਆਪਣੀ ਜੋ ਹੈ ਰਾਗ ਕਲਾ ਨੂੰ ਪੇਸ਼ ਕਰਨ ਨੂੰ ਕਿਹਾ। ਮਾਧਵ ਨਲ ਨੇ ਆਪਣੀ ਰਾਗ ਕਲਾ ਪੇਸ਼ ਕੀਤੀ। ਜਦੋਂ ਕੁਝ ਸਮੇਂ ਬਾਅਦ ਰਾਜੇ ਨੇ ਦੇਖਿਆ, ਕੀ ਦੇਖਦਾ, ਉਹਨਾਂ ਔਰਤਾਂ ਦੇ ਨਾਲ ਉਹ ਕਮਲ ਦੇ ਫੁੱਲ ਚਿਪਕੇ ਹੋਏ। ਇੱਕ ਇਹ ਇਸ਼ਾਰਾ, ਖੁੱਲ ਕੇ ਨਹੀਂ ਲਿਖਿਆ, ਇਸ਼ਾਰਾ ਕੀਤਾ, ਕਮਲ ਦੇ ਫੁੱਲ ਔਰਤਾਂ ਦੇ ਨਾਲ ਚਿਪਕੇ ਹੋਏ। ਰਾਜੇ ਨੂੰ ਤਸੱਲੀ ਹੋ ਗਈ ਕਿ ਜੋ ਪਰਜਾ ਨੇ ਮੇਰੇ ਕੋਲ ਸ਼ਿਕਾਇਤ ਕੀਤੀ ਹੈ ਉਹ ਸਹੀ ਹੈ। ਉਸਨੇ ਮਾਧਵ ਨਲ ਨੂੰ ਆਪਣੇ ਰਾਜ ਵਿੱਚੋਂ ਕੱਢ ਦਿੱਤਾ। ਹੁਣ ਮਾਧਵ ਨਲ ਦੇ ਕੋਲ ਕੋਈ ਹੋਰ ਆਪਸ਼ਨ ਨਹੀਂ ਸੀ, ਚੁਆਇਸ ਨਹੀਂ ਸੀ, ਉਹਦੇ ਲਈ ਕੋਈ ਹੋਰ ਰਾਹ ਨਹੀਂ ਸੀ। ਉਹ ਇੱਕ ਹੋਰ ਰਾਜ ਵਿੱਚ ਚਲਾ ਗਿਆ। ਉਹ ਰਾਜ ਸੀ ਕਾਮਾਵਤੀ ਰਾਜ। ਕਾਮਾਵਤੀ ਰਾਜ ਦਾ ਰਾਜਾ ਕਾਮਸੈਨ ਸੀ। ਕਾਮਸੈਨ ਕੋਲ ਚਲਾ ਗਿਆ, ਜਾ ਕੇ ਆਪਣੀ ਜਾਣ ਪਛਾਣ ਕਰਾਈ ਕਿ ਮੈਂ ਇਸ ਤਰ੍ਹਾਂ ਰਾਗਾਂ ਦਾ ਮਾਹਰ ਉਸਤਾਦ ਆਪਣੀ ਕਲਾ ਦਿਖਾਈ। ਕਾਮਸੈਨ ਰਾਜਾ ਬਹੁਤ ਖੁਸ਼ ਹੋਇਆ। ਉਸਨੇ ਬਹੁਤ ਸਾਰਾ ਧਨ ਮਾਧਵ ਨਲ ਨੂੰ ਦਿੱਤਾ ਔਰ ਉਹਦੇ ਰਾਜ ਵਿੱਚ, ਦਰਬਾਰ ਵਿੱਚ, ਕਾਮਸੈਨ ਦੇ ਦਰਬਾਰ ਵਿੱਚ ਨਾਚੀਆਂ ਨੱਚ ਰਹੀਆਂ ਸਨ। ਉਹਨਾਂ ਨਾਚੀਆਂ ਵਿੱਚੋਂ ਇੱਕ ਸੀ ਕਾਮ ਕੰਦਲਾ, ਇੱਕ ਵੇਸਵਾ, ਬਹੁਤ ਖੂਬਸੂਰਤ, ਸੋਹਣੇ, ਨਾਚ ਵਿੱਚ ਪ੍ਰਵੀਨ। ਮਾਧਵ ਨਲ ਕੀ ਦੇਖਦਾ ਹੈ? ਉਸਨੇ ਅੰਗੀ ਪਹਿਨੀ ਹੋਈ ਸੀ ਔਰ ਅੰਗੀ ਜਿਹੜੀ ਹੈ ਚੰਦਨ ਦੀ ਬਣੀ ਹੋਈ ਸੀ। ਚੰਦਨ ਦੀ ਸੁਗੰਧੀ ਆਉਣ ਕਰਕੇ ਭੰਵਰਾ ਉੱਥੇ ਆ ਕੇ ਬੈਠ ਗਿਆ। ਹੁਣ ਕਾਮ ਕੰਦਲਾ ਡਾਂਸ ਕਰ ਰਹੀ ਹੈ, ਨੱਚ ਰਹੀ ਹੈ। ਜੇਕਰ ਉਹ ਭੰਵਰੇ ਨੂੰ ਉਡਾਉਂਦੀ ਹੈ ਤਾਂ ਉਸਦੇ ਨੱਚਣ ਵਿੱਚ ਵਿਘਨ ਪੈਂਦਾ, ਕਲਾ ਵਿੱਚ ਵਿਘਨ ਪੈਂਦਾ। ਉਸਨੇ ਆਪਣੀ ਛਾਤੀਆਂ ਦੇ ਨਾਲ ਹਵਾ ਮਾਰੀ ਤੇ ਭੌਰੇ ਨੂੰ ਉਡਾ ਦਿੱਤਾ। ਇਹ ਸਭ ਕੁਝ ਮਾਧਵ ਨਲ ਉਹ ਬ੍ਰਾਹਮਣ ਦੇਖ ਰਿਹਾ ਸੀ। ਇਹ ਬੜਾ ਪ੍ਰਭਾਵਿਤ ਹੋਇਆ ਕਾਮ ਕੰਦਲਾ ਤੋਂ। ਜਦੋਂ ਪ੍ਰੋਗਰਾਮ ਖਤਮ ਹੋਇਆ, ਇਸ ਨੇ ਸਾਰਾ ਆਪਣਾ ਧਨ ਜਿਹੜਾ ਰਾਜੇ ਨੇ, ਰਾਜੇ ਕਾਮਸੈਨ ਨੇ ਇਸ ਨੂੰ ਦਿੱਤਾ ਸੀ, ਉਹ ਸਾਰਾ ਧਨ ਕਾਮ ਕੰਦਲਾ ਨੂੰ ਦੇ ਦਿੱਤਾ। ਇਹ ਦੇਖ ਕੇ ਰਾਜਾ ਬੜਾ ਨਾਰਾਜ਼ ਹੋਇਆ। ਨਾਰਾਜ਼ ਹੋਣ ਦੇ ਦੋ ਕਾਰਨ। ਇੱਕ ਕਾਰਨ, ਰਾਜਾ ਕਹਿਣ ਲੱਗਾ, ਇਹ ਬੰਦਾ ਫਜ਼ੂਲ ਖਰਚੀ ਕਰਨ ਵਾਲਾ, ਮੈਂ ਤਾਂ ਇਹਦੀ ਕਲਾ ਤੋਂ ਖੁਸ਼ ਹੋ ਕੇ ਇਸ ਨੂੰ ਧਨ ਦਿੱਤਾ ਸੀ ਕਿ ਇਹਦੇ ਕੰਮ ਆਏਗਾ, ਇਸ ਨੇ ਸਾਰਾ ਧਨ ਇੱਕ ਔਰਤ ਤੋਂ ਲੁਟਾ ਦਿੱਤਾ। ਦੂਸਰੀ ਗੱਲ, ਉਹ ਰਾਜਾ ਕਾਮਸੈਨ ਉਸ ਕਾਮ ਕੰਦਲਾ ਦੇ ਨਾਲ ਪਿਆਰ ਕਰਦਾ ਸੀ। ਉਸ ਨੂੰ ਇਹ ਚੀਜ਼ ਖੁਸ਼ਗਵਾਰ ਨਹੀਂ ਸੀ ਕਿ ਜਿਸ ਨੂੰ ਉਹ ਪਿਆਰ ਕਰਦਾ ਉਸ ਦੇ ਉੱਪਰ ਕੋਈ ਹੋਰ ਇਤਨਾ ਧਨ ਨਿਸ਼ਾਵਰ ਕਰੇ ਜਾਂ ਉਸ ਦੇ ਨੇੜੇ ਜਾਵੇ। ਉਸਨੇ ਫੈਸਲਾ ਕੀਤਾ ਕਿ ਮਾਧਵ ਨਲ ਨੂੰ ਆਪਣੇ ਰਾਜ ਵਿੱਚੋਂ ਕੱਢ ਦੇਣਾ। ਉਸਨੇ ਹੁਕਮ ਜਾਰੀ ਕਰ ਦਿੱਤਾ ਕਿ ਮਾਧਵ ਨਲ ਨੂੰ ਇਸ ਰਾਜ ਵਿੱਚੋਂ ਕੱਢ ਦਿੱਤਾ ਜਾਵੇ ਔਰ ਨਾਲ ਇਹ ਹਦਾਇਤ ਕੀਤੀ ਸ਼ਹਿਰ ਵਾਸੀਆਂ ਨੂੰ ਕਿ ਜਿਹੜਾ ਵੀ ਮਾਧਵ ਨਲ ਨੂੰ ਆਪਣੇ ਕੋਲ ਰੱਖੇਗਾ, ਉਸ ਦੇ ਵੀ ਟੁਕੜੇ ਟੁਕੜੇ ਕਰ ਦਿੱਤੇ ਜਾਣਗੇ। ਹੁਣ ਮਾਧਵ ਨਲ ਭੱਜੇ ਤਾਂ ਕਿੱਥੇ ਭੱਜੇ? ਪਹਿਲੇ ਇੱਕ ਰਾਜ ਚੋਂ ਭੱਜ ਕੇ ਆਇਆ ਸੀ, ਗੋਬਿੰਦ ਚੰਦ ਦੇ ਰਾਜ ਵਿੱਚੋਂ। ਹੁਣ ਕਾਮਸੈਨ ਦੇ ਰਾਜ ਵਿੱਚੋਂ ਵੀ ਜਾਣਾ, ਪਰ ਕਿੱਥੇ ਜਾਵੇ? ਉਹ ਚੋਰੀ ਨਾਲ ਕਾਮ ਕੰਦਲਾ ਦੇ ਘਰ ਚਲਾ ਗਿਆ। ਕਾਮ ਕੰਦਲਾ ਨੂੰ ਜਾ ਕੇ ਸਾਰੀ ਕਹਾਣੀ ਦੱਸੀ ਕਿ ਮੈਨੂੰ ਰਾਜੇ ਨੇ ਇਸ ਰਾਜ ਵਿੱਚੋਂ ਕੱਢ ਦਿੱਤਾ। ਕਾਮ ਕੰਦਲਾ ਵੀ ਮਾਧਵਾ ਨਲ ਨਾਲ ਪਿਆਰ ਕਰਨ ਲੱਗੀ ਸੀ। ਇਸ ਕਰਕੇ ਕਾਮ ਕੰਦਲਾ ਕਹਿਣ ਲੱਗੀ, ਮੈਂ ਤੈਨੂੰ ਜਾਣ ਨਹੀਂ ਦੇਵਾਂਗੀ, ਜੇ ਤੂੰ ਜਾਵੇਂਗਾ ਤਾਂ ਤੇਰੇ ਨਾਲ ਮੈਂ ਜਾਵਾਂਗੀ। ਬਹੁਤ ਸਾਰੀਆਂ ਪਿਆਰ ਕਲੋਲਾਂ ਇਸ ਚਰਿੱਤਰ ਵਿੱਚ ਕੀਤੀਆਂ ਹੋਈਆਂ, ਮੈਂ ਸਾਰੀਆਂ ਦਾ ਜ਼ਿਕਰ ਨਹੀਂ ਕਰਾਂਗਾ। ਜੇ ਕਿਸੇ ਨੇ ਚਰਿੱਤਰ ਪੜ੍ਹਨਾ ਹੋਵੇ ਉਹ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਵਿੱਚੋਂ ਪੜ੍ਹ ਸਕਦਾ। ਇਕਾਨਵੇਂ ਨੰਬਰ ਚਰਿੱਤਰ ਹੈ। ਮੈਂ ਗੱਲ ਕਰਨੀ ਹੈ, ਰਾਗਮਾਲਾ ਦੀ ਗੱਲ ਚੱਲ ਰਹੀ ਹੈ। ਰਾਗਮਾਲਾ ਵਾਲੀ ਕਹਾਣੀ ਜਿੱਥੋਂ ਰਾਗਮਾਲਾ ਲਈ ਗਈ ਹੈ, ਉਹ ਕਹਾਣੀ ਸਾਰੀ ਇਸ ਚਰਿੱਤਰ ਵਿੱਚ ਲਿਖੀ ਹੋਈ ਹੈ। ਪਰ ਜਿਹੜਾ ਮਾਧਵ ਨਲ ਸੀ ਉਹ ਨਹੀਂ ਚਾਹੁੰਦਾ ਸੀ ਕਿ ਉਹਦੇ ਕਰਕੇ ਉਹ ਜਿਸ ਨੂੰ ਪਿਆਰ ਕਰਦਾ ਉਸ ਦਾ ਕੋਈ ਹਰਜ ਹੋਵੇ, ਨੁਕਸਾਨ ਹੋਵੇ, ਰਾਜਾ ਉਸ ਨੂੰ ਕੋਈ ਸਜ਼ਾ ਦੇਵੇ। ਤੇ ਮਾਧਵ ਨਲ ਨੇ ਕੀ ਕੀਤਾ, ਉਸਨੇ ਉਹ ਸ਼ਹਿਰ ਛੱਡਣਾ ਮੰਨ ਲਿਆ, ਤਿਆਰੀ ਕਰ ਲਈ। ਉਧਰ ਜਿਹੜੀ ਕਾਮ ਕੰਦਲਾ ਉਹ ਗਸੀਆਂ ਖਾਂਦੀ ਫਿਰਦੀ ਹੈ, ਪਰ ਜਦੋਂ ਮਾਧਵ ਨਲ ਨਾ ਮੰਨਿਆ ਤਾਂ ਉਹ ਗਸ਼ ਖਾ ਕੇ ਧਰਤੀ ਤੇ ਲੇਟ ਗਈ। ਬਹੁਤ ਔਖੀ ਸੀ, ਬਹੁਤ ਪਰੇਸ਼ਾਨ ਸੀ, ਪਰ ਕਰ ਕੁਛ ਨਹੀਂ ਸੀ ਸਕਦੀ। ਰਾਜੇ ਦਾ ਹੁਕਮ ਹੈ, ਜੇ ਚੀਜ਼ਾਂ ਨੂੰ ਜ਼ਾਹਰ ਕਰਦੀ ਰਾਜੇ ਨੇ ਦੋਨਾਂ ਨੂੰ ਮਾਰ ਦੇਣਾ ਸੀ। ਸੋ ਉਹ ਖੂਨ ਦਾ ਖੂਨ ਦੇ ਅਥਰੂ ਪੀ ਕੇ ਬੈਠ ਗਈ। ਉਧਰੋਂ ਇਹ ਜਿਹੜਾ ਮਾਧਵ ਨਲ ਸੀ ਇਹ ਚੱਲ ਕੇ ਇੱਕ ਹੋਰ ਰਾਜੇ ਦੇ ਕੋਲ ਚਲਾ ਗਿਆ, ਵਿਕਰਮਾਜੀਤ ਰਾਜਾ, ਵਿਕਰਮਾ ਰਾਏ ਵੀ ਲਿਖਿਆ, ਕਿਉਂਕਿ ਇਹ ਜਿਹੜੀਆਂ ਨਕਲੀ ਕਹਾਣੀਆਂ ਹੁੰਦੀਆਂ ਨਾ, ਉਹ ਇੱਕੋ ਬੰਦੇ ਦਾ ਨਾਂ ਤਿੰਨ ਜਗ੍ਹਾ ਬਦਲ ਦੇਣਗੇ, ਕਦੀ ਵਿਕਰਮਾਜੀਤ, ਕਦੀ ਵਿਕਰਮਾ ਰਾਏ, ਕਦੀ ਕੁਝ ਹੋਰ ਲਿਖ ਦੇਣਗੇ। ਖੈਰ, ਉਹਦੇ ਰਾਜ ਵਿੱਚ ਚਲਾ ਗਿਆ। ਹੁਣ ਇਸ ਰਾਜੇ ਨੂੰ ਮਿਲਿਆ ਕਿੱਦਾਂ ਜਾਵੇ, ਉਸ ਲਈ ਇਸ ਨੇ ਇੱਕ ਤਰਕੀਬ ਬਣਾਈ। ਜਿਹੜਾ ਰਾਜਾ ਉਹ ਇੱਕ ਮੰਦਰ, ਗੌਰਦਾ ਦੇ ਮੰਦਰ ਵਿੱਚ, ਦੇਵੀ ਦੇ ਮੰਦਰ ਵਿੱਚ ਪੂਜਾ ਕਰਨ ਆਇਆ ਕਰਦਾ ਸੀ। ਉੱਥੇ ਇਸ ਨੇ ਇੱਕ ਦੋਹਰਾ ਲਿਖ ਕੇ ਲਾਤਾ ਵੀ ਜਿਨ੍ਹਾਂ ਨੂੰ ਸਰੀਰ ਦਾ ਕੋਈ ਦੁੱਖ ਹੋਵੇ ਉਸ ਦਾ ਇਲਾਜ ਹੈ, ਪਰ ਜਿਨ੍ਹਾਂ ਨੂੰ ਵਿਰਹ ਦਾ ਦੁੱਖ ਹੋਵੇ ਉਹਦਾ ਕੀ ਇਲਾਜ ਕੀਤਾ ਜਾਵੇ। ਇਸ ਤਰ੍ਹਾਂ ਕੋਈ ਬਹੁਤ ਸੁੰਦਰ ਦੋਹਰਾ ਲਿਖ ਕੇ ਲਾਤਾ। ਜਦੋਂ ਰਾਜਾ ਵਿਕਰਮਾਜੀਤ ਆਇਆ, ਉਸਨੇ ਮੱਥਾ ਟੇਕਿਆ, ਪੂਜਾ ਕੀਤੀ ਦੇਵੀ ਦੀ ਔਰ ਉਹ ਦੋਹਰਾ ਲਿਖਿਆ ਹੋਇਆ ਪੜ੍ਹਿਆ। ਉਸਨੇ ਆਪਣੇ ਅਹਿਲਕਾਰਾਂ ਨੂੰ, ਪਹਿਰੇਦਾਰਾਂ ਨੂੰ ਕਿਹਾ ਕਿ ਆਹ ਜਿਹੜਾ ਬੰਦਾ ਵਿਰਹ ਤੋਂ, ਪਿਆਰ ਤੋਂ, ਪਿਆਰ ਦੀ ਵਿਰੋਂ ਦੇ ਵਿੱਚ ਜਲ ਰਿਹਾ, ਉਸ ਨੂੰ ਲੱਭ ਕੇ ਲਿਆਓ। ਉਹ ਲੱਭਣ ਗਏ ਔਰ ਉਹਨਾਂ ਨੇ ਲੱਭ ਕੇ ਇਸ ਨੂੰ ਲੈ ਆਂਦਾ ਮਾਧਵ ਨਲ ਨੂੰ। ਮਾਧਵ ਨਲ ਜਦੋਂ ਵਿਕਰਮਜੀਤ ਦੇ ਦਰਬਾਰ ਵਿੱਚ ਆਇਆ, ਵਿਕਰਮਜੀਤ ਨੇ ਪੁੱਛਿਆ, ਤੇਰੀ ਕੀ, ਤੈਨੂੰ ਕੀ ਦੁੱਖ ਹੈ? ਮਾਧਵ ਨਲ ਕਹਿਣ ਲੱਗਾ ਕਿ ਇਦਾਂ ਇਦਾਂ ਮੈਂ ਦੂਜੇ ਰਾਜ ਵਿੱਚ ਸੀ ਉਸ ਰਾਜ ਦਾ ਰਾਜਾ ਕਾਮਸੈਨ, ਉਸ ਨੇ ਮੈਨੂੰ ਆਪਣੇ ਰਾਜ ਵਿੱਚੋਂ ਕੱਢ ਦਿੱਤਾ। ਰਾਜ ਵਿੱਚੋਂ ਕੱਢਣ ਦਾ ਕਾਰਨ ਕੀ ਹੈ ਕਿ ਇੱਕ ਵੇਸਵਾ ਨਾਚੀ ਕਾਮ ਕੰਦਲਾ, ਜਿਸ ਨੂੰ ਮੈਂ ਪਿਆਰ ਕਰਦਾ, ਉਸ ਨੂੰ ਪ੍ਰਾਪਤ ਕਰਨਾ ਚਾਹੁੰਦਾ ਸੀ, ਪਰ ਉਧਰ ਰਾਜਾ ਵੀ ਉਸ ਨੂੰ ਪਿਆਰ ਕਰਦਾ ਔਰ ਉਸ ਨੇ ਮੈਨੂੰ ਆਪਣੇ ਰਾਜ ਵਿੱਚੋਂ ਕੱਢ ਦਿੱਤਾ। ਰਾਜਾ ਵਿਕਰਮਾਜੀਤ ਬਹੁਤ ਬਹਾਦਰ ਸੀ, ਕਹਿਣ ਲੱਗਾ ਤੇਰੀ ਫਰਿਆਦ ਮੇਰੇ ਕੋਲ ਆਈ ਹੈ ਤੇ ਮੈਂ ਤੇਰਾ ਕੰਮ ਕਰੂੰਗਾ। ਉਸਨੇ ਆਪਣਾ ਅਹਿਲਕਾਰ, ਆਪਣਾ ਪਹਿਰੇਦਾਰ ਰਾਜਾ ਕਾਮਸੈਨ ਕੋਲ ਭੇਜਿਆ ਕਿ ਜਾ ਉਸ ਨੂੰ ਕਹਿ ਇਸ ਦੀ ਕਾਮ ਕੰਦਲਾ ਇਸ ਨੂੰ ਵਾਪਸ ਕਰ ਦੇ। ਰਾਜੇ ਦਾ ਜਿਹੜਾ ਏਲਚੀ ਸੀ, ਖਬਰ ਪਹੁੰਚਾਉਣ ਵਾਲਾ, ਉਹ ਰਾਜੇ ਸੈਨ ਕੋ ਗਿਆ ਔਰ ਜਾ ਕੇ ਕਹਿਣ ਲੱਗਾ, ਕਾਮਸੈਨ ਨੂੰ ਕਹਿਣ ਲੱਗਾ ਕਿ ਭਈ ਆ ਜਿਹੜੀ ਔਰਤ ਹੈ ਕਾਮ ਕੰਦਲਾ, ਇਸ ਨੂੰ ਸਾਡੇ ਸਪੁਰਦ ਕਰ ਦੇ, ਕਿਉਂਕਿ ਇਹ ਔਰਤ ਤੇ ਮਾਧਵ ਨਲ ਬ੍ਰਾਹਮਣ ਆਪਸ ਵਿੱਚ ਪਿਆਰ ਕਰਦੇ ਹਨ। ਰਾਜਾ ਕਾਮਸੈਨ ਕਹਿੰਦਾ ਕਿ ਮੈਂ ਕਿਸੇ ਹਾਲਤ ਵਿੱਚ ਵੀ ਇਹ ਔਰਤ ਮਾਧਵ ਨਲ ਨੂੰ ਨਹੀਂ ਦੇਵਾਂਗਾ, ਭਾਵੇਂ ਰਾਤ ਨੂੰ ਸੂਰਜ ਚੜ੍ਹ ਜਾਵੇ, ਭਾਵੇਂ ਦਿਨੇ ਤਾਰੇ ਚੜ੍ਹ ਜਾਣ, ਭਾਵ ਕਿਸੇ ਹਾਲਤ ਵਿੱਚ ਵੀ ਮੈਂ ਇਸ ਔਰਤ ਨੂੰ ਜੋ ਹੈ ਮਾਧਵ ਨਲ ਨੂੰ ਨਹੀਂ ਦੇਵਾਂਗਾ, ਤੁਹਾਨੂੰ ਨਹੀਂ ਸੌਂਪਾਂਗਾ। ਬੜੀ ਕਹਿਣ ਦੇ ਬਾਵਜੂਦ ਵੀ ਉਹ ਨਹੀਂ ਮੰਨਿਆ। ਇਹ ਏਲਚੀ ਨੇ, ਸੁਨੇਹਾ ਦੇਣ ਵਾਲੇ ਨੇ ਆ ਕੇ ਇਹ ਗੱਲ ਜੋ ਹੈ ਵਿਕਰਮਾਜੀਤ ਰਾਜੇ ਨੂੰ ਦੱਸੀ। ਰਾਜੇ ਨੇ ਫਿਰ ਏਲਚੀ ਨੂੰ ਭੇਜਿਆ ਕਿ ਮੰਨ ਜਾਏ, ਨਹੀਂ ਤਾਂ ਫਿਰ ਲੜਾਈ ਲਈ ਤਿਆਰ ਹੋ ਜਾ। ਇੱਧਰ ਰਾਜਾ ਵਿਕਰਮਜੀਤ ਨੇ ਆਪਣੀਆਂ ਫੌਜਾਂ ਨੂੰ ਤਿਆਰ ਕਰ ਲਿਆ ਲੜਾਈ ਲਈ, ਪੂਰੇ ਸੰਨਬੰਧ ਹੋ ਗਏ, ਸ਼ਸਤਰ ਸੰਦੋ ਸੰਦੋਏ ਪਹਿਨ ਲਏ। ਉਧਰ ਜਦੋਂ ਦੁਬਾਰਾ ਏਲਚੀ ਗਿਆ, ਉਸਨੇ ਵੀ, ਕਾਮਸੈਨ ਰਾਜੇ ਨੇ ਵੀ ਆਪਣੀ ਫੌਜ ਨੂੰ ਲੜਾਈ ਦਾ ਹੁਕਮ ਕਰ ਦਿੱਤਾ। ਦੋਨਾਂ ਪਾਸੇ ਦੀਆਂ ਫੌਜਾਂ ਜੰਗ ਦੇ ਮੈਦਾਨ ਵਿੱਚ ਇਕੱਠੀਆਂ ਹੋ ਗਈਆਂ। ਘਮਸਾਨ ਦਾ ਯੁੱਧ ਮਚਿਆ, ਦੋਨੋਂ ਪਾਸੇ ਬਹੁਤ ਖੂਨ ਖਰਾਬਾ ਹੋਇਆ। ਆਖਰ ਇਹਨਾਂ ਦੋਨਾਂ ਰਾਜਿਆਂ ਨੇ ਸਲਾਹ ਕੀਤੀ ਕਿ ਸਾਰੀਆਂ ਫੌਜਾਂ ਅਸੀਂ ਇਦਾਂ ਹੀ ਖਤਮ ਕਰ ਲਵਾਂਗੇ, ਲੜਾਈ ਕਾਮਸੈਨ ਤੇ ਵਿਕਰਮਜੀਤ ਰਾਜੇ ਦੀ ਹੈ, ਕਿਉਂ ਨਾ ਅਸੀਂ ਆਪਸ ਵਿੱਚ ਫੈਸਲਾ ਕਰ ਲਈਏ। ਸੋ ਫੌਜਾਂ ਦੀ ਲੜਾਈ ਬੰਦ ਕਰਕੇ ਇਹ ਦੋਨੋਂ ਰਾਜੇ ਆਪਸ ਵਿੱਚ ਲੜਾਈ ਕਰਨ ਲੱਗ ਗਏ।
ਪਹਿਲਾ ਵਾਰ ਜੋ ਹੈ ਰਾਜਾ ਕਾਮਸੈਨ ਨੇ ਕਿਹਾ ਕਿ ਮੈਂ ਤੇਰੇ ਤੇ ਪਹਿਲਾ ਵਾਰ ਕਰਦਾ, ਜੇ ਤੂੰ ਬਚਾ ਲੈ, ਦੂਜਾ ਵਾਰ ਤੂੰ ਮੇਰੇ ਤੇ ਕਰੀਂ। ਰਾਜਾ ਕਾਲਸੈਨ ਨੇ ਵਾਰ ਕੀਤਾ ਔਰ ਰਾਜਾ ਬਿਕਰਮਜੀਤ ਨੇ ਉਸ ਵਾਰ ਨੂੰ ਆਪਣੇ ਪੇਟ ਤੇ ਲਿਆ। ਜ਼ਖਮੀ ਤਾਂ ਹੋ ਗਿਆ ਪਰ ਮਰਿਆ ਨਹੀਂ। ਜਦੋਂ ਰਾਜਾ ਬਿਕਰਮਜੀਤ ਨੇ ਵਾਰ ਕੀਤਾ, ਉਹਦੇ ਵਾਰ ਦੇ ਨਾਲ ਰਾਜਾ ਕਾਲਸੈਨ ਮਾਰਿਆ ਗਿਆ। ਹੁਣ ਫਤਿਹ ਰਾਜਾ ਬਿਕਰਮਜੀਤ ਦੀ ਹੋ ਗਈ। ਖੁਸ਼ੀ ਦੇ ਢੋਲ ਨਗਾਰੇ ਵੱਜਣ ਲੱਗੇ, ਫਤਿਹ ਦੀਆਂ ਖੁਸ਼ੀਆਂ ਹੋਣ ਲੱਗੀਆਂ। ਉਧਰ ਪਤਾ ਨਹੀਂ ਰਾਜਾ ਬਿਕਰਮਜੀਤ ਦੇ ਦਿਮਾਗ ਵਿੱਚ ਕਿਹੜੀ ਗੱਲ ਆਈ, ਉਹਨੇ ਜੋਗੀ ਦਾ, ਅਤਿਥੀ ਦਾ ਭੇਸ ਧਾਰਨ ਕਰ ਲਿਆ। ਇਹ ਭੇਸ ਧਾਰਨ ਕਰਕੇ ਉਹ ਕਾਮ ਕੰਦਲਾ, ਕਿਉਂਕਿ ਰਾਜ ਤਾਂ ਸਾਰਾ ਜਿੱਤ ਲਿਆ, ਕਾਮ ਕੰਦਲਾ ਉਸ ਵੇਸਵਾ ਕੋਲ ਗਿਆ, ਕਹਿਣ ਲੱਗਾ, ਜਿਹਦੀ ਤੜਫ ਵਿੱਚ ਤੂੰ ਇੱਥੇ ਲੇਟੀ ਹੋਈ ਆ, ਤੂੰ ਤੜਫਦੀ ਪਈ ਆ, ਉਹ ਤਾਂ ਲੜਾਈ ਦੇ ਵਿੱਚ ਮਾਰਿਆ ਗਿਆ। ਭਾਵ ਜੋ ਹੈ ਮਾਧਵ ਨਲ ਮਾਰਿਆ ਗਿਆ। ਇਹ ਗੱਲ ਸੁਣਦੇ ਸਾਰ ਹੀ ਕਾਮ ਕੰਦਲਾ ਮਰ ਗਈ, ਉਹਦੀ ਮੌਤ ਹੋ ਗਈ। ਉਧਰੋਂ ਵਾਪਸ ਆ ਕੇ ਇਹੀ ਸ਼ਬਦ ਰਾਜਾ ਬਿਕਰਮਜੀਤ ਨੇ ਮਾਧਵ ਨਲ ਨੂੰ ਕਿਹਾ ਕਿ ਜਿਹਨੂੰ ਤੂੰ ਪਿਆਰ ਕਰਦਾ ਸੀ, ਜਿਹਦੇ ਖਾਤਰ ਇਤਨੀ ਬੜੀ ਲੜਾਈ ਲੜੀ ਹੈ, ਉਸ ਦੀ ਮੌਤ ਹੋ ਗਈ। ਉਸੇ ਪਲ ਜਿਹੜਾ ਮਾਧਵ ਨਲ ਉਸ ਦੀ ਮੌਤ ਹੋ ਗਈ। ਹੁਣ ਇਹ ਰਾਜਾ ਪਤਾ ਨਹੀਂ ਇਸ ਨੇ ਗੱਪ ਕਹਾਣੀ, ਕੋਈ ਸਿਰ ਪੈਰ ਨਹੀਂ। ਤੁਸੀਂ ਲੱਭਿਓ ਇਹਦਾ ਕੀ ਸਿਰ ਪੈਰ ਹੈ, ਇਹਦਾ ਨਤੀਜਾ ਕੀ, ਸਿੱਟਾ ਕੀ ਨਿਕਲਦਾ, ਸਾਨੂੰ ਇਹ ਕਹਾਣੀ ਸੁਣ ਕੇ ਲਾਭ ਕੀ ਹੋਏਗਾ। ਇਹ ਚਰਿੱਤਰ ਹੈ, ਚਾਰ ਸੌ ਚਾਰ ਚਰਿੱਤਰ ਇਹੋ ਜਿਹੇ ਲਿਖੇ ਹੋਏ ਆ ਔਰ ਇਹ ਕਹਾਣੀ ਤੋਂ ਰਾਗਮਾਲਾ ਕੱਢੀ ਗਈ ਹੈ। ਅੱਗੇ ਆਪਾਂ ਵਿਚਾਰਾਂ ਕਰਾਂਗੇ। ਹੁਣ ਰਾਜਾ ਪਹਿਲਾਂ ਤੇ ਆਪ ਹੀ ਝੂਠ ਬੋਲਿਆ, ਮਾਧਵ ਨਲ ਤਾਂ ਜੀਂਦਾ ਸੀ, ਕੀ ਲੋੜ ਪਈ ਸੀ ਜਾ ਕੇ ਕਹਿਣ ਦੀ ਕਾਮ ਕੰਦਲਾ ਨੂੰ ਕਿ ਮਾਧਵ ਨਲ ਮਾਰਿਆ ਗਿਆ। ਫਿਰ ਮਾਧਵ ਨਲ ਨੂੰ ਤੋਂ ਆ ਕੇ ਸੱਚ ਹੀ ਦੱਸਿਆ ਵੀ ਕਾਮ ਕੰਦਲਾ ਮਾਰੀ ਗਈ। ਉਸ ਤੋਂ ਬਾਅਦ ਇਹਦੇ ਮਨ ਨੂੰ ਪਤਾ ਨਹੀਂ ਕੀ ਹੋਇਆ, ਇਸ ਨੇ ਆਪਣੀ ਚਿਖਾ ਚਿਣਵਾਈ, ਜਿਉਂਦਾ ਜਲਣ ਲਈ ਤਿਆਰ ਹੋ ਗਿਆ। ਜਦੋਂ ਜਿਉਂਦਾ ਜਲਣ ਲਈ ਤਿਆਰ ਹੋ ਗਿਆ ਤਾਂ ਇੱਕ ਵੈਰਾਲ ਉਸ ਚਿਖਾ ਵਿੱਚੋਂ ਨਿਕਲਿਆ, ਉਸ ਨੇ ਅੰਮ੍ਰਿਤ ਲਿਆਂਦਾ। ਉਸ ਅੰਮ੍ਰਿਤ ਦਾ ਛਿੱਟਾ ਕਾਮ ਕੰਦਲਾ ਅਤੇ ਮਾਧਵ ਨਲ ਉੱਤੇ ਛਿੜਕਿਆ। ਉਹ ਅੰਮ੍ਰਿਤ ਦਾ ਛਿੱਟੇ ਛਿੜਕਣ ਨਾਲ ਇਹ ਦੋਨੋਂ ਜੀਂਦੇ ਹੋ ਗਏ। ਜੀਂਦੇ ਹੋਣ ਤੋਂ ਬਾਅਦ ਦੋਨਾਂ ਦਾ ਆਪਸ ਵਿੱਚ ਮਿਲਾਪ ਹੋ ਗਿਆ, ਦੋਨਾਂ ਦਾ ਪਿਆਰ ਪੱਕਾ ਹੋ ਗਿਆ। ਇਹ ਕਹਾਣੀ ਜੋ ਹੈ ਲਿਖੀ ਹੋਈ ਹੈ ਚਰਿੱਤਰ ਨੰਬਰ ਇਕਾਨਵੇਂ, ਜਿਸ ਨੂੰ ਸਾਡੇ ਇਹ ਜਿਹੜੇ ਬਚਿੱਤਰ ਨਾਟਕੀ ਵੀਰ ਨੇ, ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ। ਹੁਣ ਕੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਇਤਨੇ ਹਲਕੇ ਦਿਮਾਗ ਦੇ ਸਨ? ਇਹੋ ਜਿਹੀਆਂ ਊਲ ਜਲੂਲ ਇਸ ਪੂਰੀ ਕਹਾਣੀ ਵਿੱਚੋਂ ਕੋਈ ਬਚਿੱਤਰ ਨਾਟਕ ਨੂੰ ਮੰਨਣ ਵਾਲਾ, ਦਸਮ ਗ੍ਰੰਥ ਨੂੰ ਮੰਨਣ ਵਾਲਾ, ਗੁਰੂ ਗੋਬਿੰਦ ਸਿੰਘ ਦੀ ਕਿਰਤ ਸਿੱਧ ਕਰਨ ਵਾਲਾ ਇਹ ਮੈਨੂੰ ਦੱਸ ਦੇਵੇ ਕਿ ਐਡੀ ਵੱਡੀ ਲੰਮੀ ਚੌੜੀ ਕਹਾਣੀ, ਪੈਂਹਠ ਇਹਦੇ ਛੰਤ ਨੇ, ਇਹਨਾਂ ਪੈਂਹਠ ਛੰਤਾਂ ਦੇ ਵਿੱਚੋਂ ਕੀ ਪ੍ਰਾਪਤ ਹੋਇਆ? ਕੁਝ ਮਿਲਿਆ? ਕੁਝ ਨਹੀਂ ਮਿਲਿਆ। ਇੱਕ ਅਸ਼ਲੀਲ ਅਸ਼ਲੀਲਤਾ ਵਾਲਾ ਪੱਖ ਮੈਂ ਜ਼ਿਆਦਾ ਦੱਸਿਆ ਨਹੀਂ। ਕਹਾਣੀ ਨਕਲੀ ਪ੍ਰੇਮ ਕਹਾਣੀ, ਅਸਲੀ ਨਹੀਂ, ਨਕਲੀ ਪ੍ਰੇਮ ਕਹਾਣੀ। ਔਰ ਕਿਉਂਕਿ ਇਦਾਂ ਕੋਈ ਛਿੱਟਾ ਛਿੜਕਿਆ ਜਿਉਂਦਾ ਨਹੀਂ ਹੁੰਦਾ, ਇਹ ਨਕਲੀ ਇੱਥੋਂ ਪਤਾ ਲੱਗਦੀ ਹੈ। ਉਸ ਦੇ ਉੱਤੇ ਇੱਕ ਚਰਿੱਤਰ ਲਿਖ ਦਿੱਤਾ, ਉਸ ਦੇ ਉੱਤੇ ਕਵੀਆਂ ਨੇ ਕਿਤਾਬਾਂ ਕਵਿਤਾਵਾਂ ਲਿਖ ਦਿੱਤੀਆਂ। ਔਰ ਉਹਦੇ ਵਿੱਚ ਕਿਉਂਕਿ ਇਹ ਰਾਗ ਦਾ ਮਾਹਰ ਸੀ ਜੋ ਮਾਧਵ ਨਲ, ਉਹ ਜਿਹੜੀ ਰਾਗਾਂ ਦੀ ਮਾਲਾ ਇਸਨੇ ਲੜੀ ਲਿਖੀ ਹੈ, ਉਸ ਲੜੀ ਨੂੰ ਹੁਣ ਮੈਂ ਗੱਲ ਕਰਦਾ। ਅੱਜ ਜਿਹੜੀ ਮੇਰੇ ਕੋਲ ਸ਼ਮਸ਼ੇਰ ਸਿੰਘ ਅਸ਼ੋਕ ਦੀ ਲਿਖਤ ਮਿਲੀ ਪਹੁੰਚੀ ਹੈ, ਉਹਦੇ ਕੁੱਲ ਇੱਕ ਸੌ ਉਨਾਸੀ ਬੰਦ ਹਨ। ਇਹਨਾਂ ਇੱਕ ਸੌ ਉਨਾਸੀ ਬੰਦਾਂ ਵਿੱਚੋਂ ਬੰਦ ਨੰਬਰ ਚੌਂਤੀ ਤੋਂ ਲੈ ਕੇ ਅਠੱਤੀ ਤੱਕ ਪੰਜ ਬੰਦ। ਪਹਿਲਾਂ ਮੈਂ ਜ਼ਿਕਰ ਕੀਤਾ ਸੀ ਪਹਿਲੀ ਵੀਡੀਓ ਵਿੱਚ ਦਸਾਂ ਬੰਦਾਂ ਦਾ, ਪਰ ਉਹਦੇ ਵਿੱਚ ਟੋਟਲ ਬੰਦ ਵੀ ਬਹੁਤ ਸਨ। ਪਰ ਆਹ ਜਿਹੜੀ ਮੇਰੇ ਕੋਲ ਲਿਖਤ ਹੈ, ਜੇ ਕਿਸੇ ਵੀਰ ਭੈਣ ਨੂੰ ਇਹ ਲੱਗੇ ਕਿ ਮੈਂ ਰਾਗਮਾਲਾ ਦਾ ਵਿਰੋਧੀ ਹੋਣ ਕਰਕੇ ਕੋਲੋਂ ਗੱਪਾਂ ਮਾਰ ਰਿਹਾ, ਜਿਸ ਲਿਖਤ ਜਿਨ੍ਹਾਂ ਲਿਖਤਾਂ ਦੇ ਆਧਾਰ ਤੇ ਮੈਂ ਗੱਲ ਕਰ ਰਿਹਾ, ਤੁਸੀਂ ਆਪਣਾ WhatsApp number comment box ਵਿੱਚ ਸਾਂਝਾ ਕਰ ਦਿਓ, ਆਪਣੇ ਸ਼ੰਕੇ ਨਿਵਰਤ ਕਰ ਲੈਣਾ। ਕੁਝ ਵੀ ਮਨੋਕਲਪਿਤ ਨਹੀਂ ਹੈ, ਕੁਝ ਵੀ ਮੈਨ ਮੇਡ ਨਹੀਂ ਹੈ। ਸਾਰੀਆਂ ਕਹਾਣੀਆਂ ਭਾਵੇਂ ਉਹ ਬਚਿੱਤਰ ਨਾਟਕ ਵਾਲਾ ਇਕਾਨਵੇਂ ਨੰਬਰ ਚਰਿੱਤਰ ਹੋਵੇ ਜਾਂ ਆ ਜਿਹੜਾ ਜੋ ਹੈ ਮਾਧਵ ਨਲ ਕਾਮ ਕੰਦਲਾ ਵਾਲੀ ਕਹਾਣੀ ਉਹ ਹੋਵੇ, ਮੈਂ ਅੱਖਰ ਅੱਖਰ ਤੁਹਾਨੂੰ ਸ਼ੰਤ ਨੰਬਰ ਦੱਸ ਕੇ ਦੱਸ ਰਿਹਾ, ਤੁਸੀਂ ਆਪਣੀ ਤਸੱਲੀ ਕਰ ਲੈਣਾ। ਪਰ ਫਿਰ ਵੀ ਜੇ ਤੁਸੀਂ ਅੜੇ ਰਹਿਣਾ, ਫਿਰ ਭਈ ਕੋਈ ਦੁਨੀਆ ਦੀ ਹਸਤੀ, ਕੋਈ ਦੁਨੀਆ ਦਾ ਗਿਆਨਵਾਨ ਬੰਦਾ ਤੁਹਾਨੂੰ ਕੋਈ ਗੱਲ ਸਮਝਾ ਨਹੀਂ ਸਕਦਾ। ਕਿ ਅੱਜ ਸਿੱਖ ਕੌਮ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਧੜਿਆਂ ਵਿੱਚ ਮੁੱਖ ਰੂਪ ਵਿੱਚ ਵੰਡੀ ਹੋਈ ਹੈ। ਇੱਕ ਧੜਾ ਉਹ ਹੈ ਜਿਹੜਾ ਬਚਿੱਤਰ ਨਾਟਕ ਤੇ ਰਾਗਮਾਲਾ ਨੂੰ ਗੁਰਬਾਣੀ ਮੰਨਦਾ ਹੈ। ਦੂਜਾ ਧੜਾ ਉਹ ਹੈ ਜਿਹੜਾ ਬਚਿੱਤਰ ਨਾਟਕ ਨੂੰ ਗੁਰਬਾਣੀ ਮੰਨਦਾ, ਪਰ ਰਾਗਮਾਲਾ ਨੂੰ ਗੁਰਬਾਣੀ ਨਹੀਂ ਮੰਨਦਾ। ਕਹਿੰਦਾ ਵੀ ਇਹ ਅਸ਼ਲੀਲ ਕਿਤਾਬ ਵਿੱਚੋਂ, ਕਹਾਣੀ ਵਿੱਚੋਂ ਲਈ ਗਈ ਆ। ਔਰ ਤੀਜਾ ਧੜਾ ਉਹ ਹੈ ਜਿਹੜਾ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗਿਆਨ ਦਾ ਦਾਤਾ ਮੰਨਦਾ ਹੈ। ਉਹ ਬਚਿੱਤਰ ਨਾਟਕ ਤੇ ਰਾਗਮਾਲਾ ਕਿਸੇ ਨੂੰ ਵੀ ਗੁਰੂ ਕਿਰਤ ਨਹੀਂ ਮੰਨਦਾ। ਚੌਥਾ ਧੜਾ ਉਹ ਹੈ ਜਿਹੜਾ ਕੁਝ ਨਹੀਂ ਪੜ੍ਹਦਾ, ਹਵਾ ਦਾ ਬੁੱਲਾ, ਜਿੱਧਰ ਨੂੰ ਉਹਨਾਂ ਨੂੰ ਕੋਈ ਲੈ ਜਾਂਦਾ ਉਧਰ ਨੂੰ ਚਲੇ ਜਾਂਦੇ ਆ। ਜੇ ਬਚਿੱਤਰ ਨਾਟਕ ਤੇ ਰਾਗਮਾਲਾ ਨੂੰ ਗੁਰਬਾਣੀ ਸਿੱਧ ਕਰਨ ਵਾਲੇ ਉਹਨਾਂ ਨੂੰ ਮਿਲ ਜਾਣ, ਉਹਨਾਂ ਨੂੰ ਦੋ ਚਾਰ ਕਹਾਣੀਆਂ ਸੁਣਾਈਆਂ, ਉਹਨੇ ਕਹਿਣਾ ਬਿਲਕੁਲ ਸਹੀ, ਤੁਸੀਂ ਸਹੀ ਹੋ, ਇਹ ਗੁਰਬਾਣੀ ਹੈ। ਜੇ ਦੂਜੇ ਪਾਸੇ ਵਾਲੇ ਮਿਲ ਜਾਣ, ਉਹ ਦੱਸਣ ਦਲੀਲਾਂ ਨਾਲ ਵੀ ਏਦਾਂ ਨਹੀਂ ਏਦਾਂ, ਕਿੱਦਾਂ ਗੁਰਬਾਣੀ ਹੋ ਸਕਦੀ ਆ, ਫਿਰ ਉਹਨੇ ਕਹਿਣਾ ਗੁਰਬਾਣੀ ਨਹੀਂ ਹੈ। ਪਰ ਇਹ ਦੋਨੋਂ ਪਾਸੇ ਸੁਣ ਕੇ ਪੂਰੀ ਜ਼ਿੰਦਗੀ ਉਹਨਾਂ ਦੀ ਬਤੀਤ ਹੋ ਜਾਂਦੀ ਹੈ, ਉਹ ਕੋਈ ਪੱਖ ਅਪਣਾ ਨਹੀਂ ਸਕਦੇ। ਕਿਉਂ? ਕਿਉਂਕਿ ਆਪ ਮਿਹਨਤ ਕਰਨੀ ਪੈਂਦੀ ਹੈ, ਜਿਹੜੀ ਕਿ ਉਹ ਨਹੀਂ ਕਰਦੇ। ਤੇ ਇਸ ਤਰ੍ਹਾਂ ਕਰਕੇ ਮੁੱਖ ਰੂਪ ਵਿੱਚ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ। ਜਿਹੜੇ ਵੀਰ ਭੈਣ ਬਚਿੱਤਰ ਨਾਟਕ ਨੂੰ ਗੁਰੂ ਬਚਿੱਤਰ ਨਾਟਕ ਨੂੰ ਗੁਰੂ ਗੋਬਿੰਦ ਸਿੰਘ ਦੀ ਕਿਰਤ ਮੰਨਦੇ ਹਨ ਔਰ ਰਾਗਮਾਲਾ ਨੂੰ ਗੁਰੂ ਸਾਹਿਬਾਨ ਦੀ ਕਿਰਤ ਮੰਨਦੇ ਹਨ, ਉਹਨਾਂ ਲਈ ਇਹ ਹੈ ਕਿ ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਸੂਰਜ ਈਸਟ ਦੀ ਜਗ੍ਹਾ ਪੂਰਬ ਦੀ ਜਗ੍ਹਾ ਪੱਛਮ ਤੋਂ ਚੜ੍ਹਨ ਲੱਗ ਜਾਏ, ਪਰ ਉਹਨਾਂ ਨੇ ਕੋਈ ਸੱਚ ਮੰਨਣਾ ਨਹੀਂ, ਕਿਉਂਕਿ ਉਹ ਸੱਚ ਸੁਣ ਨਹੀਂ ਸਕਦੇ, ਸੱਚ ਪੜ੍ਹ ਨਹੀਂ ਸਕਦੇ, ਸੱਚ ਦੇਖ ਨਹੀਂ ਸਕਦੇ। ਜਿਵੇਂ ਉੱਲੂ ਨੂੰ ਦਿਨੇ ਦਿਖਾਈ ਨਹੀਂ ਦਿੰਦਾ, ਉਹ ਰਾਤ ਦੇ ਹਨੇਰੇ ਵਿੱਚ ਹੀ ਦਿਖਦਾ, ਇਵੇਂ ਉਹਨਾਂ ਨੂੰ ਹਨੇਰਾ ਹੀ ਦਿਨ ਲੱਗਦਾ, ਦਿਨ ਉਹਨਾਂ ਨੂੰ ਦਿਨ ਨਹੀਂ ਲੱਗਦਾ। ਉਹਨਾਂ ਤੋਂ ਮੈਂ ਮਾਫੀ ਚਾਹੁੰਦਾ। ਮੈਂ ਅੱਜ ਤੁਹਾਨੂੰ ਦੱਸ ਦੇਵਾਂ, ਮੁਸਲਮਾਨਾਂ ਵਿੱਚ ਬਹੁਤ ਫਿਰਕੇ ਆ, ਪਰ ਦੋ ਫਿਰਕੇ ਵੱਡੇ ਨੇ, ਸ਼ੀਆ ਤੇ ਸੁੰਨੀ। ਅੱਜ ਸਿੱਖ ਕੌਮ ਵੀ ਉਸ ਮੋੜ ਤੇ ਖੜੀ ਆ। ਇਹਦੇ ਵਿੱਚ ਵੀ ਦੋ ਵੱਡੇ ਫਿਰਕੇ ਨੇ, ਵੱਡੇ ਦੋ, ਇੱਕ ਉਹ ਜਿਹੜੇ ਬਚਿੱਤਰ ਨਾਟਕ ਨੂੰ ਗੁਰਬਾਣੀ ਮੰਨਦੇ ਆ, ਇੱਕ ਉਹ ਜਿਹੜੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਗਿਆਨ ਦਾ ਦਾਤਾ ਮੰਨਦੇ ਆ। ਦੇਖਣ ਨੂੰ ਸਾਰੇ ਸਿੱਖ ਆ। ਕਿਉਂ? ਜਿਹੜੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਗਿਆਨ ਦਾ ਦਾਤਾ ਮੰਨਦੇ ਆ, ਉਹ ਪੜ੍ਹ ਲਿਖ ਕੇ ਸਮਝ ਕੇ ਇਸ ਨਤੀਜੇ ਤੇ ਪੁੱਜੇ ਆ। ਇਹ ਹੁਣ ਲੋਕ ਵਾਪਸ ਨਹੀਂ ਜਾ ਸਕਦੇ। ਜਿਹੜੇ ਬਚਿੱਤਰ ਨਾਟਕ ਤੇ ਰਾਗਮਾਲਾ ਨੂੰ ਗੁਰੂ ਕਿਰਤ ਮੰਨਦੇ ਆ, ਉਹਦੇ ਵਿੱਚੋਂ ਨੜਿਨਵੇਂ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੇ ਕਦੀ ਆਪ ਕਿਸੇ ਕਿਤਾਬ ਨੂੰ, ਕਿਸੇ ਗ੍ਰੰਥ ਨੂੰ ਪੜ੍ਹ ਕੇ ਨਹੀਂ ਦੇਖਿਆ। ਉਹਨਾਂ ਦੀ ਰਹਿਨੁਮਾਈ ਕਰਦੇ ਨੇ ਇੱਕ ਪਰਸੈਂਟ ਲੋਕ ਜਿਨ੍ਹਾਂ ਦਾ ਰੋਜੀ ਰੋਟੀ ਦਾ ਸਾਧਨ ਧਰਮ ਹੈ, ਪਖੰਡ, ਭੇਖ, ਗੱਪ ਕਹਾਣੀਆਂ। ਉਹ ਉਹਨਾਂ ਨੂੰ ਕਹਾਣੀਆਂ ਸੁਣਾ ਦਿੰਦੇ ਨੇ, ਉਹਨਾਂ ਕਹਾਣੀਆਂ ਤੇ ਟੇਕ ਰੱਖ ਕੇ ਉਹ ਆਪਣਾ ਜੀਵਨ ਬਸਰ ਕਰਦੇ ਨੇ। ਹੁਣ ਜਿਹੜੇ ਇੱਕ ਪਰਸੈਂਟ ਕਹਾਣੀਆਂ ਸੁਣਾਉਣ ਵਾਲੇ ਆ, ਉਹਨਾਂ ਨੇ ਤਾਂ ਕਦੀ ਇੱਧਰ ਨਹੀਂ ਆਉਣਾ। ਉਹ ਇੱਧਰ ਉਦੋਂ ਆ ਸਕਦੇ ਆ ਜਦੋਂ ਉਹਨਾਂ ਦੀਆਂ ਗੱਪ ਕਹਾਣੀਆਂ ਸਟੇਜਾਂ ਤੋਂ ਸੰਗਤਾਂ ਸੁਣਨ ਬੰਦ ਕਰ ਦੇਣ। ਉਹਨਾਂ ਨੇ ਨਹੀਂ ਆਉਣਾ, ਉਦੋਂ ਆ ਜਾਣਾ। ਰੋਟੀਆਂ ਕਾਰਨ ਪੂਰੇ ਤਾਲ, ਜੇ ਲੋਕੀ ਕਹਿਣ ਵੀ ਆਹ ਗੱਲ ਨਹੀਂ ਕਰਨੀ, ਫਿਰ ਉਹਨਾਂ ਨੇ ਮੰਨ ਲੈਣਾ, ਉੱਦਾਂ ਨਹੀਂ ਮੰਨਣਾ। ਪਰ ਜਿਹੜੇ ਨੜਿਨਵੇਂ ਪਰਸੈਂਟ ਹੈ, ਉਹ ਬਚਿੱਤਰ ਨਾਟਕ ਨੂੰ ਗੁਰੂ ਗੋਬਿੰਦ ਸਿੰਘ ਦੀ ਕਿਰਤ ਦੱਸਦੇ ਨੇ ਔਰ ਰਾਗਮਾਲਾ ਨੂੰ ਗੁਰਬਾਣੀ ਦੱਸਦੇ ਨੇ, ਉਹ ਪੜ੍ਹਦੇ ਨਹੀਂ। ਜਿਸ ਦਿਨ ਉਹ ਪੜ੍ਹਨ ਲੱਗ ਗਏ, ਜਿਸ ਦਿਨ ਉਹਨਾਂ ਨੇ ਆਪ ਬਚਿੱਤਰ ਨਾਟਕ ਨੂੰ ਪੜ੍ਹ ਕੇ ਵਿਚਾਰਿਆ, ਫਿਰ ਖੇਲ ਸੌਖਾ ਹੋ ਜਾਣਾ, ਫਿਰ ਸਾਰੇ ਇੱਕ ਪੰਥ ਵਿੱਚ ਆ ਸਕਦੇ ਆ ਜਦੋਂ ਸਾਰੇ ਗਿਆਨਵਾਨ ਹੋ ਜਾਣ। ਪਰ ਅੱਜ ਸਵਾਲ ਮੈਂ ਇੱਕ ਹੋਰ ਵੱਡਾ ਸਵਾਲ ਪਿਛਲੀ ਵਾਰੀ ਵੀ ਕੀਤਾ ਸੀ, ਮੈਨੂੰ ਤਰਸ ਉਹਨਾਂ ਲੋਕਾਂ ਤੇ ਆ ਰਿਹਾ ਜਿਹੜੇ ਰਾਗਮਾਲਾ ਨੂੰ ਗੁਰਬਾਣੀ ਨਹੀਂ ਮੰਨਦੇ, ਕਿਉਂਕਿ ਇਹ ਇੱਕ ਅਸ਼ਲੀਲ ਕਹਾਣੀ ਵਿੱਚੋਂ ਲਿਆ ਹੋਇਆ ਇੱਕ ਅੰਸ਼ ਹੈ, ਇਸ ਲਈ ਉਹ ਇਸ ਨੂੰ ਗੁਰਬਾਣੀ ਨਹੀਂ ਮੰਨਦੇ। ਇਹਦੇ ਇਹਨਾਂ ਵਿੱਚ ਕੌਣ ਹੈ? ਸ਼ਮਸ਼ੇਰ ਸਿੰਘ ਅਸ਼ੋਕ, ਪਿਆਰਾ ਸਿੰਘ ਪਦਮ, ਭਾਈ ਰਣਧੀਰ ਸਿੰਘ ਔਰ ਕਾਹਨ ਸਿੰਘ ਨਾਭਾ, ਇਹ ਸਾਰੇ ਮਹਾਨ ਲੋਕ ਇਹ ਰਾਗਮਾਲਾ ਨੂੰ ਗੁਰਬਾਣੀ ਨਹੀਂ ਮੰਨਦੇ, ਕਿਉਂਕਿ ਕਹਿੰਦੇ ਵੀ ਇਹ ਅਸ਼ਲੀਲ ਰਚਨਾ ਵਿੱਚੋਂ ਲਿਆ ਗਿਆ। ਪਰ ਇਹ ਸਾਰੇ ਦੇ ਸਾਰੇ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਨੂੰ ਗੁਰੂ ਗੋਬਿੰਦ ਸਿੰਘ ਦੀ ਕਿਰਤ ਮੰਨਦੇ ਆ। ਬੜੀ ਅਜੀਬ ਹਾਲਤ ਹੈ, ਮੇਰੀ ਸਮਝ ਤੋਂ ਬਾਹਰ ਹੀ ਹੈ। ਜਿਹੜੇ ਇੱਕ ਪਾਸੇ ਨੇ ਉਹਨਾਂ ਦਾ ਠੀਕ ਹੈ, ਉਹ ਆਪਣੀ ਜਗ੍ਹਾ, ਪਰ ਆਹ ਤਾਂ ਜ਼ਿਆਦਾ ਹੀ ਕਨਫਿਊਜ਼ ਲੋਕ ਨੇ, ਇਹ ਜ਼ਿਆਦਾ ਗੁੰਮਰਾਹ ਤਾਂ ਇਹ ਲੋਕ ਕਰ ਰਹੇ ਨੇ ਵੀ ਰਾਗਮਾਲਾ ਗੁਰਬਾਣੀ ਨਹੀਂ, ਕਿਉਂਕਿ ਉਹ ਅਸ਼ਲੀਲ ਕਹਾਣੀ ਵਿੱਚੋਂ ਲਈ ਗਈ ਹੈ। ਉਹ ਅਸ਼ਲੀਲ ਕਹਾਣੀ ਚਾਰ ਸੌ ਚਾਰ ਚਰਿੱਤਰਾਂ ਦਾ ਹਿੱਸਾ ਮਾਧਵ ਨਾਲ ਕਾਮ ਕੰਦਲਾ ਵਾਲੀ, ਉਸ ਨੂੰ ਗੁਰਬਾਣੀ ਮੰਨਦੇ ਨੇ। ਹੁਣ ਮੇਰਾ ਸਵਾਲ ਉਹਨਾਂ ਵੀਰਾਂ ਨੂੰ ਖਾਸ ਕਰਕੇ ਜਿਹੜੇ ਅੱਜ ਅਧਵਾਟੇ ਖੜੇ ਨੇ, ਬਚਿੱਤਰ ਨਾਟਕ ਨੂੰ ਗੁਰਬਾਣੀ ਮੰਨਣ ਵਾਲੇ ਔਰ ਰਾਗਮਾਲਾ ਨੂੰ ਗੁਰਬਾਣੀ ਨਾ ਮੰਨਣ ਵਾਲੇ, ਭਾਵ ਜਿੰਨੇ ਵੀ ਭਾਈ ਰਣਧੀਰ ਸਿੰਘ ਦੇ ਫੋਲੋਅਰ ਨੇ, ਉਹਨਾਂ ਨੂੰ ਮੰਨਣ ਵਾਲੇ ਨੇ, ਜਾਂ ਕਾਹਨ ਸਿੰਘ ਨਾਭਾ ਨੂੰ ਮੰਨਣ ਵਾਲੇ ਨੇ, ਸ਼ਮਸ਼ੇਰ ਸਿੰਘ ਅਸ਼ੋਕ ਨੂੰ ਮੰਨਣ ਵਾਲੇ ਨੇ, ਇਹਨਾਂ ਸਾਰੇ ਲੋਕਾਂ ਤੋਂ ਮੇਰਾ ਇਹ ਸਵਾਲ ਹੈ ਕਿ ਪਿਆਰਾ ਸਿੰਘ ਪਦਮ ਨੂੰ ਮੰਨਣ ਵਾਲੇ ਨੇ, ਬਹੁਤ ਕਿਤਾਬਾਂ ਲਿਖੀਆਂ ਪਿਆਰਾ ਸਿੰਘ ਪਦਮ ਨੇ, ਭਈ ਤੁਸੀਂ ਆਪਣਾ ਸਟੈਂਡ ਕਲੀਅਰ ਕਰੋ, ਰਾਗਮਾਲਾ ਨੂੰ ਗੁਰਬਾਣੀ ਮੰਨ ਲਓ, ਕਿਉਂਕਿ ਤੁਸੀਂ ਬਚਿੱਤਰ ਨਾਟਕ ਨੂੰ ਤਾਂ ਮੰਨਦੇ ਹੋ ਔਰ ਪੂਰੀ ਕਹਾਣੀ ਉਹਦੇ ਵਿੱਚ ਲਿਖੀ ਹੈ ਇਕਾਨਵੇਂ ਨੰਬਰ ਚਰਿੱਤਰ ਤੇ। ਇੱਕ ਗੱਲ ਮੈਂ ਹੋਰ ਕਰ ਦੇਵਾਂ, ਇਦਾਂ ਹੀ ਜਿਹੜੇ ਚਾਰ ਸੌ ਚਾਰ ਚਰਿੱਤਰ ਇਦਾਂ ਹੀ ਬਣਾਏ, ਜਿੱਥੋਂ ਕੋਈ ਕਹਾਣੀ ਉਹਨਾਂ ਨੂੰ ਮਿਲ ਗਈ, ਉਹਨਾਂ ਨੇ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਣਾਉਣਾ ਸੀ। ਬਰਾਬਰ ਬਣਾਉਣ ਲਈ ਉਹਨਾਂ ਨੇ ਇਹ ਸਾਰਾ ਕੰਮ ਕੀਤਾ ਔਰ ਜੋ ਕਹਾਣੀਆਂ ਮਿਲੀਆਂ, ਇੱਕ ਉਹ ਕਹਾਣੀਆਂ ਕੋਈ ਕਹਿੰਦੇ ਲੇਲਾ ਚੱਕੀ ਜਾਂਦਾ ਸੀ ਬੱਕਰੇ ਦਾ ਬੱਚਾ ਬੱਕਰੀ ਦਾ, ਉਹਨੂੰ ਕਹਿੰਦੇ ਕੁੱਤਾ, ਇਹ ਕਹਾਣੀ ਵੀ ਬਚਿੱਤਰ ਨਾਟਕ ਦੇ ਵਿੱਚ। ਜੋ ਦੁਨੀਆ ਦੀਆਂ ਕਹਾਣੀਆਂ ਤੁਸੀਂ ਹੁਣ ਤੱਕ ਸੁਣੀਆਂ ਹੋਣੀਆਂ ਨਾ, ਸਾਰੀਆਂ ਬਚਿੱਤਰ ਨਾਟਕ ਦੇ ਫਿੱਟ ਕੀਤੀਆਂ ਚਰਿੱਤਰ ਦੇ ਵਿੱਚ, ਚਰਿੱਤਰਾਂ ਦੇ ਵਿੱਚ। ਸੋ ਅੱਜ ਦੀ ਵਿਚਾਰ ਮੈਂ ਇੱਥੇ ਸਮਾਪਤ ਕਰਦਾ। ਜਿਹੜੀ ਗੱਲ ਮੈਂ ਦੱਸਣੀ ਚਾਹੁੰਦਾ ਉਹ ਇਹ ਹੈ ਕਿ ਭਾਈ ਇੱਕ ਪਾਸੇ ਹੋ ਜਾਓ, ਕੋਈ ਫਾਇਦਾ ਨਹੀਂ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੇ ਨਾਲ ਕੋਈ ਫਾਇਦਾ ਨਹੀਂ। ਇਹ ਮੈਂ ਦੱਸ ਦੇਵਾਂ ਕਿ ਚਰਿੱਤਰ ਨੰਬਰ ਇਕਾਨਵੇਂ ਦੇ ਸਿਰਫ ਕੁੱਲ ਪੈਂਹਠ ਛੰਤ ਹਨ ਔਰ ਆ ਜਿਹੜਾ ਸ਼ਮਸ਼ੇਰ ਸਿੰਘ ਅਸ਼ੋਕ ਦੀ ਲਿਖਤ ਮੇਰੇ ਕੋਲ ਪਹੁੰਚੀ ਹੈ, ਇਹਦੇ ਇੱਕ ਸੌ ਉਨਾਸੀ ਛੰਤ ਹਨ। ਇਹਦੇ ਇੱਕ ਸੌ ਉਨਾਸੀ ਛੰਤਾਂ ਦੇ ਵਿੱਚੋਂ ਪੰਜ ਛੰਤ ਜਿਹੜੇ ਨੇ, ਛੰਤ ਨੰਬਰ ਚੌਂਤੀ ਤੋਂ ਲੈ ਕੇ ਅਠੱਤੀ ਤੱਕ ਇਹ ਰਾਗਮਾਲਾ ਲਿਖੀ ਹੋਈ ਹੈ। ਜੇ ਕਿਸੇ ਨੂੰ ਸ਼ੱਕ ਹੋਵੇ ਉਹ ਮੇਰੇ ਕੋਲ ਆਪਣਾ ਮੋਬਾਈਲ ਨੰਬਰ ਸਾਂਝਾ ਕਰੋ ਔਰ ਮੇਰੇ ਕੋਲੋਂ ਇਹਨਾਂ ਦੀ ਲਿਖਤਾਂ ਦੀ ਪੀਡੀਐਫ ਜੋ ਵੀ ਹੈ ਉਹ ਲੈ ਕੇ ਆਪ ਪੜ੍ਹ ਸਕਦਾ। ਆਓ ਭੁੱਲਾਂ ਚੁੱਕਾਂ ਦੀ ਮਾਫੀ, ਉਹੀ ਬੇਨਤੀ ਜੋ ਮੈਂ ਹਮੇਸ਼ਾ ਕਰਿਆ ਕਰਦਾ। ਜੇ ਤੁਹਾਨੂੰ ਇਹ ਕਾਰਜ ਚੰਗਾ ਲੱਗਦਾ ਖੋਜ ਦਾ, ਮੇਰੇ ਚੈਨਲ Sach Di Khoj with Baldev Singh M A ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ, ਘੰਟੀ ਦਾ ਬਟਨ ਵੀ ਦਬਾ ਦਿਓ। ਸਤਿ ਸ੍ਰੀ ਅਕਾਲ।